ਚੀਜ਼ ਦਾ ਕੈਂਪ ਲਗਾਇਆ ਗਿਆ ਔਰ ਅੱਗੇ ਕੀ ਕੀ ਸੇਵਾਵਾਂ ਹੋਰ ਦਿੱਤੀਆਂ ਜਾਣੀਆਂ ਜੀ ਲੋਕਾਂ ਨੂੰ?
ਜੈ ਸ਼੍ਰੀ ਕ੍ਰਿਸ਼ਨਾ। ਅੱਜ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਕ੍ਰਿਸ਼ਨਾ Health Care and Path Lab ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰ, ASG hospital ਦੇ ਮਾਹਿਰ ਡਾਕਟਰ ਅੱਖਾਂ ਦੀ ਫ੍ਰੀ ਜਾਂਚ ਕਰ ਰਹੇ ਹਨ ਔਰ ਆਰਥੋ ਦੇ ਡਾਕਟਰ ਵੀ ਇਸ ਮਰੀਜ਼ਾਂ ਦੀ ਫ੍ਰੀ ਜਾਂਚ ਕਰ ਰਹੇ ਹਨ। ਲੋਕ ਇਹਦੇ ਵਿੱਚ ਬਹੁਤ ਭਾਰੀ ਗਿਣਤੀ ਵਿੱਚ ਪਹੁੰਚ ਕੇ ਆਪਣੇ ਸੁਵਿਧਾ ਦਾ ਫਾਇਦਾ ਉਠਾ ਰਹੇ ਹਨ ਔਰ ਇਸ ਦੇ ਨਾਲ ਨਾਲ ਹੀ ਮੰਦਿਰ ਕਮੇਟੀ ਵੱਲੋਂ ਨਿਰੰਤਰ ਆਪਣਾ ਡਾਕਟਰ ਦੀ ਸੇਵਾਵਾਂ ਦਿੱਤੀਆਂ ਜਾ ਰਹੀਆਂ, ਜਿਹੜੀ ਕਿ ਮੰਦਿਰ ਵੱਲੋਂ ਫ੍ਰੀ ਦਵਾਈ ਦਿੱਤੀ ਜਾ ਰਹੀ ਹੈ। ਔਰ ਇਹਦੇ ਨਾਲ ਹੀ ਮੈਂ ਹੋਰ ਦੱਸਣਾ ਚਾਹੁੰਦਾ ਹਾਂ ਵੀ ਜਿਹੜੀ ਲੋੜਵੰਦ ਲੋਕਾਂ ਨੂੰ ਅੱਖਾਂ ਦੀ ਜਾਂਚ ਦੇ ਦੌਰਾਨ ਜਿਹੜੀ ਜਾਂਚ ਐਨਕਾਂ ਦੀ ਫ੍ਰੀ ਸੇਵਾ ਕੀਤੀ ਜਾਏਗੀ ਔਰ ਦਾਨੀ ਸੱਜਣਾ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਮੈਂ ਉਹਨਾਂ ਦਾਨੀ ਸੱਜਣਾ ਦਾ ਵੀ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੈਂਪ ਵਿੱਚ ਐਨਕਾਂ ਦੀ ਸੇਵਾ ਨਿਭਾਈ ਹੈ। ਜੈ ਸ਼੍ਰੀ ਕ੍ਰਿਸ਼ਨ। ਇਹ ਕੈਂਪ ਦਾ ਟਾਈਮ ਹੈਗਾ ਜੀ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਤੱਕ। ਇਸ ਦੇ ਨਾਲ ਨਾਲ ਹੋਰ ਵੀ ਦੱਸਣਾ ਚਾਹੁੰਦਾ ਕਿ ਕੈਂਪ ਦੇ ਵਿੱਚ ਚਾਰ ਲੈਬ ਟੈਸਟ ਬਿਲਕੁਲ ਫ੍ਰੀ ਕੀਤੇ ਜਾ ਰਹੇ ਹਨ ਤੇ ਔਰ ਸਾਰੇ ਲੋਕ ਭਾਰੀ ਗਿਣਤੀ ਵਿੱਚ ਘੱਟੋ ਘੱਟ ਵੀ ਅੱਜ ਤੱਕ 100 ਮਰੀਜ਼ ਜਿਹੜੀ ਆ ਅੱਖਾਂ ਦੀ ਜਾਂਚ ਔਰ ਟੈਸਟ ਕਰਵਾ ਚੁੱਕੇ ਹਨ।
ਆਉਣ ਵਾਲੇ ਸਮੇਂ 'ਚ ਇਹੋ ਜਿਹੇ ਕੈਂਪ ਹੋਰ ਲਗਾਏ
ਅਸੀਂ ਲਗਾਤਾਰ ਹੀ ਨਿਰੰਤਰ ਹੀ ਇਸ ਚੀਜ਼ ਤੇ ਕਮੇਟੀ ਕੋਸ਼ਿਸ਼ ਕਰਦੀ ਹੈ ਵੀ ਮਹੀਨੇ ਦੇ ਵਿੱਚ ਇੱਕ ਦੋ ਕੈਂਪ ਜ਼ਰੂਰ ਲਗਾਏ ਜਾਣ ਔਰ ਲਗਾਏ ਜਾ ਰਹੇ ਨੇ। ਅਗਾਂਹ ਵੀ ਅਸੀਂ ਇਹ ਜਿਹੜੀਆਂ ਸੇਵਾਵਾਂ ਲੋਕਾਂ ਨੂੰ ਦਿੰਦੇ ਰਹਾਂਗੇ। ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਦੋਂ ਵੀ ਕੈਂਪ ਲੱਗਦਾ, ਉਦੋਂ ਮੰਦਿਰ ਪਹੁੰਚ ਕੇ ਇਸ ਸੁਵਿਧਾ ਦਾ ਫਾਇਦਾ ਉਠਾਉਣ।
ਪ੍ਰਧਾਨ ਜੀ, ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ?
ਇਸ ਦੇ ਨਾਲ ਨਾਲ ਹੀ ਅਸੀਂ ਦਵਾਈਆਂ ਵੀ ਹਮੇਸ਼ਾ ਹੀ ਫ੍ਰੀ ਦਿੰਦੇ ਹਾਂ ਜੀ। ਪਹਿਲਾਂ ਵੀ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ ਤੇ ਅੱਜ ਵੀ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ।
ਜਿਹੜਾ ਅੱਜ ਕੈਂਪ ਲਗਾਇਆ ਗਿਆ ਜੀ, ਕੀ ਹੈਗਾ ਜੀ?
ਦੇਖੋ ਜੀ, ਅਸੀਂ ਜਿਹੜੀ ਮਾਨਵਤਾ ਦੀ ਸੇਵਾ ਸਾਡੇ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਹਮੇਸ਼ਾ ਹੀ ਨਿਭਾਈ ਜਾਂਦੀ ਹੈ। ਕਦੀ ਹੱਡੀਆਂ ਵਾਲੇ ਡਾਕਟਰ, ਕਦੀ ਦੰਦਾਂ ਵਾਲੇ ਡਾਕਟਰ, ਕਦੀ ਅੱਜ ਜਿਵੇਂ ਉਸ ਲੜੀ ਅਨੁਸਾਰ ਅੱਖਾਂ ਵਾਲੇ ਡਾਕਟਰ, ASG hospital ਵਾਲੇ ਮਾਹਰ ਡਾਕਟਰ ਅੱਜ ਸਾਡੇ ਕੋਲ ਪਹੁੰਚੇ ਨੇ। ਉਹ ਸਾਰੀ ਸੰਗਤ ਦਾ, ਸਾਰੇ ਭਗਤ ਜਨਾਂ ਦਾ, ਸਾਰੇ ਇਲਾਕਾ ਨਿਵਾਸੀਆਂ ਦਾ ਅੱਖਾਂ ਦੀ ਜਾਂਚ ਫ੍ਰੀ ਕਰ ਰਹੇ ਨੇ। ਉਸ ਦੌਰਾਨ ਕੋਈ ਵੀ ਚੀਜ਼, ਚਾਹੇ ਉਹਦੇ ਚ ਦਵਾਈ ਦੀ ਲੋੜ ਹੈ, ਚਾਹੇ ਕਿਸੇ ਟੈਸਟ ਦੀ ਲੋੜ ਹੈ, ਉਹ ਮੰਦਿਰ ਵੱਲੋਂ ਫ੍ਰੀ ਦਿੱਤਾ ਜਾ ਰਿਹਾ। ਔਰ ਜੇ ਕਿਸੇ ਨੂੰ ਐਨਕ ਲੱਗਦੀ ਹੈ, ਉਹ ਕਿਸੇ ਵੀ ਨੰਬਰ ਦੀ ਹੋਏਗੀ, ਉਹ ਵੀ ਮੰਦਿਰ ਵੱਲੋਂ ਫ੍ਰੀ ਦਿੱਤੀ ਜਾਏਗੀ। ਇਹ ਸੇਵਾ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਸਾਰੇ ਭਗਤ ਜਨਾਂ ਦੇ ਸਹਿਯੋਗ ਨਾਲ, ਕਿਉਂਕਿ ਇਹ ਕੰਮ ਇਕੱਲੇ ਕਮੇਟੀ ਦਾ ਨਹੀਂ ਹੈ, ਸਾਰੇ ਭਗਤਾਂ ਦਾ ਸਹਿਯੋਗ ਰਹਿੰਦਾ। ਇਹ ਸਮੇਂ-ਸਮੇਂ ਤੇ ਕੈਂਪ ਲੱਗਦੇ ਆ, ਪਬਲਿਕ ਨੂੰ ਇਹਦੀਆਂ ਸਹੂਲਤਾਂ, ਭਗਤ ਜਨਾਂ ਨੂੰ ਇਹਦੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ, ਕਿਉਂਕਿ ਸਿਹਤ ਸਭ ਤੋਂ ਜ਼ਰੂਰੀ ਹੈ, ਚਾਹੇ ਕਿਸੇ ਦੀ ਅੱਖਾਂ ਦੇ ਰੂਪ 'ਚ ਹੋਵੇ, ਦੰਦਾਂ ਦੇ ਰੂਪ 'ਚ ਹੋਵੇ, ਹੱਡੀਆਂ ਦੇ ਰੂਪ 'ਚ ਹੋਵੇ, ਚਾਹੇ ਹੋਰ ਵੀ ਹੈਲਥ ਦੇ ਰੂਪ 'ਚ ਹੋਵੇ। ਉਹ ਮੰਦਿਰ ਕਮੇਟੀ ਵੱਲੋਂ ਹਮੇਸ਼ਾ ਉਪਰਾਲੇ ਕੀਤੇ ਜਾਂਦੇ ਆ ਤੇ ਉਹ ਕੀਤੇ ਜਾਂਦੇ ਰਹਿਣਗੇ ਜਦ ਤੱਕ ਮੰਦਿਰ ਕਮੇਟੀ, ਸਾਡੇ ਪ੍ਰਧਾਨ ਸ਼੍ਰੀ ਕੈਲਾਸ਼ ਕਲਨ ਜੀ ਤੇ ਸਾਰੀ ਕਮੇਟੀ ਇਹਦੇ ਵਿੱਚ ਕੰਮ ਕਰ ਰਹੀ ਹੈ।
ਦੇਖੋ ਜੀ, ਸਰਕਾਰ ਵੱਲੋਂ ਚਾਹੀਦਾ ਤਾਂ ਬਹੁਤ ਕੁਝ ਹੈ। ਪਿੱਛੇ ਜਿਹੇ ਆਪਾਂ ਸੁਣਿਆ ਸੀ ਵੀ ਜਿਹੜਾ ਫ੍ਰੀ, ਉਹ ਕਹਿੰਦੇ ਜੀ ਲੋਕਾਂ ਦੇ ਇਲਾਜ ਕਰਾਂਗੇ ਅਸੀਂ, ਉਹਦਾ 10 ਲੱਖ ਤੱਕ, ਮੇਰਾ ਖਿਆਲ ਉਹ ਸਰਕਾਰ ਵੀ ਸੌਂ ਗਈ ਹੈ। ਤੇ ਸਰਕਾਰ ਨੂੰ ਚਾਹੀਦਾ ਕਿ ਪਬਲਿਕ ਦੇ ਜਨ ਜਨ ਦੇ ਘਰ ਘਰ ਦੇ ਵਿੱਚ ਜਿਹੜੀ ਇਲਾਜ ਦੀ ਸੁਵਿਧਾ ਦਾ ਉਹਨਾਂ ਨੇ ਉਪਰਾਲਾ ਸ਼ੁਰੂ ਕੀਤਾ ਸੀ, ਅਨਾਉਂਸਮੈਂਟ ਕੀਤੀ ਸੀ, ਉਹ ਵੀ ਜਲਦ ਤੋਂ ਜਲਦ ਹੋਣੀ ਚਾਹੀਦੀ, ਕਿਉਂਕਿ ਸਮੇਂ ਦੇ ਨਾਲ ਤੁਸੀਂ ਦੇਖਦੇ ਆ ਵੀ ਬਿਮਾਰੀਆਂ ਦੀ ਬਹੁਤ ਹੋੜ ਹੈ ਤੇ ਇਹਦੇ ਵਿੱਚ ਲੋਕਾਂ ਨੂੰ ਲਾਭ ਮਿਲਣਾ ਚਾਹੀਦਾ। ਸਰਕਾਰ ਨੂੰ ਚਾਹੀਦਾ ਕਿ ਇਹਦੇ ਵਿੱਚ ਵੱਧ ਚੜ੍ਹ ਕੇ ਕੰਮ ਕਰੇ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਗੋਪਾਲ ਮੰਦਿਰ ਪਹੁੰਚੇ ਹੋ, ਇਹਨਾਂ ਵੱਲੋਂ ਮੰਦਿਰ ਕਮੇਟੀ ਵੱਲੋਂ ਉਪਰਾਲਾ ਕੀਤਾ ਗਿਆ?
ਅੱਜ ਜੋ ਮੈਂ ਮੰਦਿਰ ਕਮੇਟੀ, ਗੋਪਾਲ ਮੰਦਿਰ ਕਮੇਟੀ ਵੱਲੋਂ ਜਿਹੜਾ ਕਿ ਪ੍ਰੋਗਰਾਮ ਰੱਖਿਆ ਗਿਆ ਆਈਸ ਕੈਂਪ ਦਾ ਜਾਂ ਕਿਸੇ ਵੀ ਟੈਸਟਾਂ ਦਾ, ਇੱਥੇ ਮੈਂ ਉਚੇਚੇ ਤੌਰ ਤੇ ਪਹੁੰਚਿਆ। ਮੈਨੂੰ ਪ੍ਰਧਾਨ ਜੀ ਕੰਨਨ ਸਾਹਿਬ ਦਾ ਫੋਨ ਆਇਆ ਸੀ, ਨਾਲ ਵਾਈਸ ਪ੍ਰਧਾਨ ਤੁਲੀ ਸਾਹਿਬ, ਮੇਰੇ ਮਾਮਾ ਜੀ ਆਨੰਦ ਸਾਹਿਬ, ਸਹਿਗਲ ਸਾਹਿਬ, ਸਾਰਿਆਂ ਦਾ ਕਮੇਟੀ ਦਾ ਫੋਨ ਆਇਆ। ਤੇ ਮੇਰਾ ਹਮੇਸ਼ਾ ਹੀ ਇਹ ਕਮੇਟੀ ਮੇਰੇ ਪਰਿਵਾਰ ਵਾਂਗੂ ਹੈ, ਇਹ ਮੈਨੂੰ ਪਰਿਵਾਰ ਵਾਂਗੂ ਪਿਆਰ ਕਰਦੇ ਆ। ਜਦੋਂ ਮੈਂ ਪ੍ਰਧਾਨ ਨਹੀਂ ਸੀ ਉਦੋਂ ਵੀ ਮੈਂ ਇਸ ਤਰ੍ਹਾਂ ਆਉਂਦਾ ਸੀ, ਅੱਜ ਪ੍ਰਧਾਨ ਬਣ ਕੇ ਵੀ ਮੈਂ ਪਹਿਲੀ ਵਾਰ ਇੱਥੇ ਆਇਆ ਤੇ ਇੰਨਾ ਵਧੀਆ ਕੈਂਪ ਮੈਨੂੰ ਨਹੀਂ ਲੱਗਾ ਹੋਊਗਾ ਕਿ ਕਿਸੇ ਮੰਦਿਰ 'ਚ ਲੱਗਦਾ ਹੋਊਗਾ ਤੇ ਇੰਨਾ ਡਿਸਿਪਲਨ ਨਾਲ, ਤੇ ਜਿਹੜਾ ਬੰਦਾ, ਹਰ ਬੰਦਾ ਆਪਣੀ ਡਿਊਟੀ ਸਮਝ ਰਿਹਾ, ਚਾਹੇ ਉਹ ਪ੍ਰਧਾਨ ਹੈ, ਚਾਹੇ ਉਹ ਜਨਰਲ ਸੈਕਟਰੀ ਹੈ, ਚਾਹੇ ਉਹ ਵਾਈਸ ਪ੍ਰਧਾਨ ਹੈ, ਚਾਹੇ ਉਹ ਸੈਕਟਰੀ ਹੈ, ਹਰ ਬੰਦਾ ਆਪਣੀ ਡਿਊਟੀ ਸਮਝ ਕੇ ਕੈਂਪ ਨੂੰ ਲਗਾ ਰਿਹਾ ਹੈ। ਲੋਕਾਂ ਨੂੰ ਹਰ ਚੀਜ਼ ਦੀ, ਹਰ ਸਰਵਿਸ ਪ੍ਰੋਵਾਈਡ ਹੋ ਰਹੀ ਹੈ। ਤੇ ਮੈਂ ਤੇ ਇਹੋ ਹੀ ਚਾਹੁੰਦਾ, ਪਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਬਲ ਬਖਸ਼ੇ, ਇਹ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਨ, ਇਸ ਤਰ੍ਹਾਂ ਹੀ ਸੇਵਾ ਲੋਕਾਂ ਦੀ ਕਰਦੇ ਰਹਿਣ, ਕਿਉਂਕਿ ਲੋਕਾਂ ਦੀ ਸੇਵਾ ਹੀ ਸਭ ਤੋਂ ਉੱਤਮ ਸੇਵਾ ਹੈ। ਇਹ ਪਰਮਾਤਮਾ ਦੇ ਅੱਗੇ ਮੈਂ ਅਰਦਾਸ ਕਰਦਾ, ਇਹ ਸਾਰਿਆਂ ਨੂੰ ਇਸ ਤਰ੍ਹਾਂ ਹੀ ਸ਼ਕਤੀ ਦੇਣ, ਤੰਦਰੁਸਤੀਆਂ ਬਖਸ਼ਣ ਤੇ ਇਸ ਤਰ੍ਹਾਂ ਹੀ ਕੈਂਪ ਲਾਉਂਦੇ ਰਹਿਣ ਤੇ ਲੋਕਾਂ ਦੀ ਸੇਵਾ ਕਰਦੇ ਰਹਿਣ।
ਸਰਕਾਰਾਂ ਨੂੰ ਵੀ ਚਾਹੀਦਾ ਇਸ ਤਰ੍ਹਾਂ ਦੇ ਉਪਰਾਲੇ ਕਰਨੇ, ਜਿਸ ਤਰ੍ਹਾਂ ਇਹਨਾਂ ਵੱਲੋਂ ਕੰਮ ਕੀਤਾ ਜਾਂਦਾ?
ਸਰਕਾਰਾਂ ਨੂੰ ਵੀ ਚਾਹੀਦਾ ਹੈ ਉਪਰਾਲੇ ਕਰਨ, ਜੇ ਨਹੀਂ ਉਪਰਾਲੇ ਹੁੰਦਾ ਇਹਨਾਂ ਦਾ ਸਾਥ ਦੇਣ। ਜੇ ਉਹ ਸਾਥ ਵੀ ਨਹੀਂ ਦਿੰਦੇ, ਉਪਰਾਲਾ ਵੀ ਨਹੀਂ ਕਰਦੇ, ਤੇ ਉਹ ਬਹੁਤ ਨੈਗੇਟਿਵਿਟੀ ਹੈ। ਇਸ ਕਰਕੇ ਸਰਕਾਰਾਂ ਨੂੰ, ਇਹ ਮੰਦਿਰ ਕਮੇਟੀਆਂ 'ਚ ਆ ਕੇ ਸਰਕਾਰਾਂ ਨੂੰ, ਚਾਹੇ ਉਹ ਵਿਧਾਇਕ ਹੋਣ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਨੇਤਾ ਹੋਣ, ਆ ਕੇ ਸੁਸਾਇਟੀਆਂ ਨੂੰ ਪੁੱਛਣਾ ਚਾਹੀਦਾ ਹੈ, ਕਿਸੇ ਤਰ੍ਹਾਂ ਦੀ ਲੋੜ ਹੈ ਤੇ ਆਪਾਂ ਬੈਠੇ ਹਾਂ। ਪਰ ਮਤਲਬ ਤੁਸੀਂ ਜਾਣਦੇ ਹੀ ਹੋ, ਪਿੱਛੇ 4 ਸਾਲਾਂ 'ਚ ਕੋਈ ਵੀ ਨਹੀਂ ਇੱਥੇ ਆਇਆ ਹੋਊਗਾ। ਹਰ ਬੰਦਾ ਆਪਣੀ ਰਾਜਨੀਤੀ ਚਮਕਾਉਣ ਆਉਂਦਾ ਹੈ ਤੇ ਰਾਜਨੀਤੀ ਤੋਂ ਇੱਕ ਅਲੱਗ ਉੱਠ ਕੇ ਇਹ ਲੋਕ ਸੇਵਾ ਹੈ। ਸਰਕਾਰਾਂ ਨੇ ਤੇ ਆਪਣੇ ਕੈਂਪ ਵੀ ਲਾਏ, ਉਹ ਦਵਾਖਾਨਾ ਵੀ ਲਾਇਆ, ਪਰ ਸਾਰੇ ਫੇਲ ਹੋ ਗਏ। ਚਾਹੇ ਉਹ ਹਰ ਕਿੰਨਾ ਵਾਰਡਾਂ 'ਚ, ਹਰ ਹਲਕੇ 'ਚ ਕਿਤੇ ਨਾ ਕਿਤੇ ਲਾਏ ਸੀ ਇਹਨਾਂ ਨੇ, ਭਗਵੰਤ ਮਾਨ ਸਰਕਾਰ ਨੇ, ਪਰ ਉਹ ਖਤਮ ਹੋ ਗਏ। ਪਰ ਆਉਣ ਵਾਲੇ ਸਮੇਂ 'ਚ ਤੁਸੀਂ ਆਪ ਦੇਖੋ, ਲੋਕ ਆਪ ਹੀ ਜਾਗਰੂਕ ਹੋ ਗਏ ਇੱਕ ਦੂਜੇ ਦੀ ਸੇਵਾ ਕਰਨੇ। ਇਹ ਪੰਜਾਬ ਹੈ, ਪੰਜਾਬ ਨੂੰ ਕਿਸੇ ਦੀ ਲੋੜ ਨਹੀਂ ਪੈਂਦੀ। ਪੰਜਾਬ ਨੂੰ ਆਪ ਹੀ ਆਪਣੇ ਲੋਕ ਆਪਣੇ ਇੱਕ ਦੂਜੇ ਦੀ ਸੇਵਾ ਕਰਦੇ ਆ, ਸਾਰੇ ਭੈਣ ਭਰਾਵਾਂ ਦੀ। ਤੇ ਇੰਨਾ ਵਧੀਆ ਪ੍ਰਧਾਨ ਜੀ ਵੱਲੋਂ, ਮੰਦਿਰ ਕਮੇਟੀ ਵੱਲੋਂ ਇੰਨਾ ਵਧੀਆ ਕੈਂਪ ਲੱਗਾ ਹੈ।
ਇਸ ਤਰ੍ਹਾਂ ਹੀ ਆ ਕੇ ਮੈਂ ਸਰਕਾਰਾਂ ਨੂੰ ਵੀ ਚਾਹੁੰਦਾ, ਮਤਲਬ ਚਾਹੇ ਕਿਸੇ ਤਰ੍ਹਾਂ ਦਾ ਵੀ ਕੋਈ ਬੰਦਾ ਹੋਵੇ, ਆ ਕੇ ਮੰਦਿਰ ਕਮੇਟੀ ਦਾ ਸਾਥ ਦਿਓ ਕਿ ਇਹਨੂੰ ਆਪਾਂ ਉਪਰਾਲਾ ਹੋਰ ਵਧੀਆ ਕੈਂਪ ਲਾਈਏ। ਸ਼ਹਿਰ ਦੇ ਹੋਰ ਵੀ ਚੰਗੇ ਇਨਸਾਨ ਜਿਹੜੇ ਨੇ, ਜਿਹੜੇ ਲੋਕ ਲੁੱਕ ਕੇ ਸੇਵਾ ਕਰਦੇ ਨੇ, ਮੇਰੀ ਉਹਨਾਂ ਅੱਗੇ ਵੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਇਹ ਮੰਦਿਰ ਕਮੇਟੀ ਦਾ ਆ ਕੇ ਸਾਥ ਦਿਓ ਕਿ ਲੋਕ ਹੋਰ ਸੇਵਾ ਕਰਨ, ਕਮੇਟੀ ਹੋਰ ਸੇਵਾ ਕਰੇ ਤੇ ਲੋਕ ਖੁਸ਼ ਹੋ ਕੇ ਜਾਣ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆ ਸਕੇ।